ਅਲਰਟ ਮੋਡ ਤੇ ਚੱਲ ਰਹੀ ਬਠਿੰਡਾ ਪੁਲਿਸ ਦੇ ਵੱਲੋਂ ਲਗਾਤਾਰ ਸੁਰੱਖਿਆ ਦੇ ਮੱਦੇਨਜ਼ਰ ਚੈਕਿੰਗਾਂ ਜਾਰੀ ਹਨ ਅਤੇ ਦਿਨ ਰਾਤ ਜਿੱਥੇ ਨਾਕੇ ਲਗਾਏ ਜਾ ਰਹੇ ਹਨ, ਉੱਥੇ ਹੀ ਸ਼ੱਕੀ ਥਾਵਾਂ ਦੀ ਚੈਕਿੰਗ ਵੀ ਬਾਰੀਕੀ ਦੇ ਨਾਲ ਕੀਤੀ ਜਾ ਰਹੀ ਹੈ। ਬੀਤੀ ਰਾਤ ਬਠਿੰਡਾ ਪੁਲਿਸ ਦੇ ਵੱਲੋਂ ਆਲਾ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਹੋਟਲਾਂ, ਢਾਬਿਆਂ ਆਦਿ ਦੀ ਚੈਕਿੰਗ ਕੀਤੀ ਗਈ ਅਤੇ ਮੌਕੇ ਤੇ ਪਹੁੰਚ ਕੇ ਆਲਾ ਅਧਿਕਾਰੀਆਂ ਵੱਲੋਂ ਹੋਟਲਾਂ ਦੇ ਵਿੱਚ ਆਉਣ ਜਾਣ ਵਾਲੇ ਲੋਕਾਂ ਦਾ ਜਿੱਥੇ ਰਿਕਾਰਡ ਚੈੱਕ ਕੀਤਾ ਗਿਆ, ਉੱਥੇ ਹੀ ਹੋਟਲ ਸੰਚਾਲਕਾਂ ਨੂੰ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਤਾਂ ਜੋ ਲੋਕਾਂ ਦੀ ਸੁਰੱਖਿਆ ਯਕੀਨੀ ਬਣਾਈ ਜਾ ਸਕੇ। ਮੌਕੇ ਤੇ ਮੌਜੂਦ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਸੁਰੱਖਿਆ ਦੇ ਮੱਦੇਨਜ਼ਰ ਇਹ ਚੈਕਿੰਗਾਂ ਲਗਾਤਾਰ ਕੀਤੀਆਂ ਜਾ ਰਹੀਆਂ ਹਨ ਅਤੇ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਕੋਈ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਹੀਂ ਦੇਣ ਦਿੱਤਾ ਜਾਵੇਗਾ ਅਤੇ ਲਗਾਤਾਰ ਇਹ ਚੈਕਿੰਗਾਂ ਇਸੇ ਤਰ੍ਹਾਂ ਜਾਰੀ ਰਹਿਣਗੀਆਂ ਅਤੇ ਬਾਰੀਕੀ ਦੇ ਨਾਲ ਸ਼ੱਕੀ ਲੋਕਾਂ ਦੇ ਉੱਪਰ ਪੁਲਿਸ ਦੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ ਅਤੇ ਲੋਕਾਂ ਦੀ ਸੁਰੱਖਿਆ ਨੂੰ ਪੂਰਨ ਤੌਰ ਤੇ ਯਕੀਨੀ ਬਣਾਇਆ ਜਾਵੇਗਾ। ਪੂਰੀ ਜਾਣਕਾਰੀ ਸੁਣਦੇ ਹਾਂ ਪੁਲਿਸ ਦੇ ਉੱਚ ਅਧਿਕਾਰੀਆਂ ਦੀ ਹੀ ਜ਼ੁਬਾਨੀ।
ਸਰ, ਕੀ ਕਹਿਣਾ ਚਾਹੋ, ਰਾਤ ਦੇ ਵਕਤ ਤੁਸੀਂ ਚੈਕਿੰਗ ਕੀਤੀ ਹੈਗੀ ਹੈ ਤੇ ਕੀ ਕਹਿਣਾ ਬਾਰੇ ਕਿਸ ਚੈਕਿੰਗ ਕੀਤੀ ਹੈ?
ਅੱਜ ਬਠਿੰਡਾ ਸ਼ਹਿਰ ਦੇ ਵਿੱਚ ਨਾਈਟ ਡੋਮੀਨੇਸ਼ਨ ਐਕਸਰਸਾਈਜ਼ ਦੇ ਦੌਰਾਨ ਵੱਖਰੇ ਵੱਖਰੇ ਹੋਟਲ, ਰੈਸਟੋਰੈਂਟ, ਢਾਬੇ, ਸਰਾਵਾਂ ਅਸੀਂ ਚੈੱਕ ਕਰਨ ਰਹੇ ਹਾਂ। ਕੋਈ ਵੀ ਸ਼ੱਕੀ ਬੰਦਾ, ਕੋਈ ਇੱਦਾਂ ਦਾ ਕੋਈ ਡਾਊਟਫੁਲ ਜੇ ਕੋਈ ਇੱਥੇ ਠਹਿਰਿਆ ਹੋਇਆ ਹੋਇਆ, ਉਹਨੂੰ ਅਸੀਂ ਵੈਰੀਫਾਈ ਕਰਨ ਰਹੇ ਹਾਂ। ਇਸ ਤੋਂ ਇਲਾਵਾ ਸ਼ਹਿਰ ਦੇ ਜਿਹੜੇ ਮੇਨ ਪੁਆਇੰਟਸ ਹੈਗੇ ਨੇ, ਉੱਥੇ ਵੀ ਨਾਕੇ ਰਾਤ ਦੇ ਟਾਈਮ ਚੱਲਣ ਰਹੇ ਹੈ। ਉਹ ਵੀ ਗੱਡੀਆਂ ਤੇ ਵਹੀਕਲਸ ਜਿਹੜੇ ਟੂ ਵੀਲਰਸ ਨੇ, ਉਹ ਵੀ ਚੈੱਕ ਕਰਨ ਰਹੇ ਹੈ। ਤੇ ਇਸ ਤੋਂ ਇਲਾਵਾ ਜਿਹੜੀ ਸ਼ਹਿਰ ਦੀ ਪੀਸੀਆਰਾਂ ਨੇ, ਉਹ ਵੀ ਆਪਣੀ ਆਪਣੀ ਬੀਟਾਂ ਦੇ ਵਿੱਚ ਅਲਰਟ ਹੋ ਕੇ ਡਿਊਟੀ ਕਰਨ ਦੇ ਉਹਨਾਂ ਨੂੰ ਆਰਡਰ ਦਿੱਤੇ ਗਏ ਹੈ।
ਸਰ, ਜੇ ਆਪਾਂ ਗੱਲ ਕਰੀਏ, ਤੁਸੀਂ ਰੇਲਵੇ ਸਟੇਸ਼ਨ ਤੇ ਖੜੇ ਹੋ, ਕਿੰਨੇ ਹੋਟਲ ਚੈੱਕ ਕੀਤੇ ਹੈ?
ਹਜੇ ਤੱਕ ਅਸੀਂ ਤਿੰਨ ਦੇ ਕਰੀਬ ਹੋਟਲ ਚੈੱਕ ਕਰ ਚੁੱਕੇ ਹਾਂ ਤੇ ਹੋਰ ਵੀ ਜਿਹੜੇ ਹੋਟਲਸ ਰਹਿੰਦੇ ਨੇ, ਉਹ ਅਸੀਂ ਚੈੱਕ ਕਰਨ ਰਹੇ ਹਾਂ।
ਇਹ ਬਠਿੰਡਾ ਰੇਲਵੇ ਸਟੇਸ਼ਨ ਦੇ ਕੋਲੇ ਕਿੱਥੇ ਸਾਰੇ?
ਹਾਂਜੀ, ਰੇਲਵੇ ਸਟੇਸ਼ਨ, ਬੱਸ ਸਟੈਂਡ ਤੇ ਹੋਰ ਵੀ ਜਿਹੜੇ ਹੋਟਲ ਬਣੇ ਹੋਏ ਨੇ, ਬਾਕੀ ਹੋਰ ਵੀ ਸਿਵਲ ਲਾਈਨ ਏਰੀਆ ਦੇ ਵਿੱਚ ਵੀ ਹੋਟਲਸ ਬਣੇ ਹੋਏ ਨੇ, ਉਹ ਵੀ ਅਸੀਂ ਚੈੱਕ ਕਰਾਂਗੇ।
ਤੇ ਸਰ, ਬਠਿੰਡਾ ਲੋਕਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ?
ਬਠਿੰਡਾ ਦੇ ਲੋਕਾਂ ਨੂੰ ਪੁਲਿਸ ਵੱਲੋਂ ਆਹੀ ਮੈਸੇਜ ਹੈ ਕਿ ਪੁਲਿਸ ਦਾ ਸਹਿਯੋਗ ਕਰੋ। ਜੇ ਕੋਈ ਸ਼ੱਕੀ ਬੰਦਾ ਜਾਂ ਕੋਈ ਸ਼ੱਕੀ ਐਕਟੀਵਿਟੀ ਤੁਹਾਡੇ ਆਲੇ ਦੁਆਲੇ ਕਿਤੇ ਨਜ਼ਰ ਆ ਰਹੀ ਹੈ, ਕੋਈ ਸਮਾਜ ਵਿਰੋਧੀ ਅਨਸਰ ਦੀ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ, ਤਾਂ ਪੁਲਿਸ ਨੂੰ ਨਾਲ ਦੀ ਨਾਲ ਪੁਲਿਸ ਨੂੰ ਇਨਫੋਰਮ ਕਰੋ ਤੇ ਤਾਂ ਕਿ ਪੁਲਿਸ ਉਹਦੇ ਅਗੇਂਸਟ ਸਖਤ ਐਕਸ਼ਨ ਲੈ ਸਕੇ।